वाहगुरु जी का खालसा वाहेगुरू जी की फतेह सचखंड श्री हरिमंदर साहब अति श्री अकाल तख सा जून उन्नीस सौ चौरासी

ਪੁਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ ਉੱਥੇ ਸ਼ਰੀਦਾਂ ਦੇ ਸਰਕਾਰ ਪੰਚਨ ਪਾਰਸ਼ਾ ਸ੍ਰੀ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਜੀ ਦਾ 3 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਬਰੇਡੇ ਤੋਂ ਸਿੱਖ ਸੰਤਾਂ ਬੱਚੇ ਬੀਬੀਆਂ ਉਹ ਵੀ ਸਤਖੰਡ ਸ੍ਰੀ ਅਨੰਦਪੁਰ ਸਾਹਿਬ ਆਈਆਂ ਹੋਈਆਂ ਸਨ ਪਰ ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਨੇ ਇਪਨਿਆ ਕੋ ਜਾਨੇ ਸਾਰ ਸਵੇਰੇ ਘੇਰਾ ਬੰਦੀ ਕਰਕੇ 3 ਜੂਨ ਤੋਂ ਲਾ ਕਰਕੇ 6 ਜੂਨ ਤੱਕ ਹਮਲਾ ਕੀਤਾ ਬਹੁਤ ਵੱਡਾ ਯੰਗ ਹੋਇਆ ਅਤੇ ਸੰਤ ਬਾਬਾ ਜਰਨੈਲ ਸਿੰਘ ਹਾਲਾ ਪਿੰਡਰਾ ਵਾਲੇ ਅਮਰ ਸ਼ਹੀਦ ਜੀ ਵੀ ਸਦੀ ਦੇ ਮਹਾਨ ਸਿੱਖ ਦੇ ਨਾਲ ਆਸਾਸ ਕੇ ਜੁੰਦਾ ਜਿੰਦਾਬਾਰਨ ਵਾਲੇ ਸ਼ਹੀਦियां ਪਾਉਣ ਵਾਲੇ ਮਹਾਨ ਯੋਧਿਆਂ ਨੇ ਮੌਕੇ ਦੀ ਹਕੂਮਤ ਔਜਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਪੂਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਦਿਆ ਹੋਇਆ ਜਹਾਂ ਦੇ ਦੇ ਜਾਂਤੀ ਸੋ ਇਹ ਜਿਹੜਾ ਇੱਕ ਸਾਕਾ ਇਹ ਸਿੱਖ ਪੰਥ ਕਦੇ ਵੀ ਇਹਨੂੰ ਭੁਲਾ ਨਹੀਂ ਸਕਦਾ ਇਹਨੂੰ ਹਮੇਸ਼ਾ ਹੀ ਜੂ 83 ਤੇ ਜਦੋਂ ਇਹ ਸਮਾਂ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋ ਕਰਕੇ ਇਹਦੇ ਕੋ ਪਾਏ ਜਾਂਦੇ ਨੇ ਕੀਰਤਨ ਹੁੰਦਾ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨੂੰ ਮੁਖਾਤਬ ਹੁੰਦੇ ਨੇ ਅਤੇ ਇਸੇ ਤਰ੍ਹਾਂ ਹੀ ਫਿਰ ਆਪੋ ਆਪਣੇ ਸਥਾਨਾਂ ਤੇ ਗੁਰਦੁਆਰਾਂ ਤੇ ਵੀ ਇਹਨਾਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾਂਦੀ ਹੈ ਉਹ ਦੰਦਨੀ ਟਕਸਾਲ ਦੇ ਹੈੱਡਕੁਆਰਟਰ ਕੇਂਦਰੀ ਸਥਾਨ ਤੇ ਵੀ ਇਹ ਜਿਹੜਾ ਦਿਨ ਬਹੁਤ ਵੱਡੀ ਪੰਦਰ ਤੇ ਮਨਾਇਆ ਜਾਂਦਾ ਜੋ ਸੰਤ ਗਿਆਨੀ ਹਰਨਾਮਨ ਸਿੰਘ ਖਾਲਸਾ ਮੁਖੀ ਦਮਦਮੀ ਦੇ ਇੱਕ ਸਾਲ ਵੀ ਰਹਿਣ ਮਾਈ ਹੇਠ ਪਿਛਲੇ ਲੰਮੇ ਸਮਿਆਂ ਤੋਂ ਇਹ ਅਸੀਂ ਮਨਾ ਰਹੇ ਹਾਂ ਲੇਕਿਨ ਜਿਹੜਾ ਇਸ ਵਾਲਾ ਜਿਹੜਾ 83 ਦਾ ਜਿਹੜਾ ਦਿਹਾੜਾ ਉਹ ਆਪਣੇ ਆਪ ਦੀ ਵੀ ਇੱਕ 40 ਸਾਲ ਪੂਰੇ ਕਰਨ ਜਾ ਰਿਹਾ ਸੋ 40 ਸਾਲ ਜਦੋਂ ਕੋਈ ਹੋ ਜਾਂਦੇ ਆ ਜਾਂ 50 ਸਾਲ ਹੋ ਜਾਂਦੇ ਆ ਜਾਂ 25 ਸਾਲ ਹੋ ਜਾਂਦੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਯਾਦਗਾਰ ਵਜੋਂ ਮਨਾਉਣਾ ਖਾਲਸਾ ਪੰਥ ਦਾ ਇੱਕ ਆਪਣਾ ਫਰਜ਼ ਹੈ ਸੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਵੀ ਇਸ 40 ਸਾਲਾਂ ਦੇ ਵਿੱਚ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਨੇ ਜੀਵੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਉੱਥੇ 4 ਜੂਨ ਤੋਂ ਲੈ ਕਰਕੇ 6 ਜੂਨ ਤੱਕ ਮੌਜੂਦਾ ਹਕੂਮਤਾਂ ਨੂੰ ਆਪਣਾ ਉਹ ਇਤਿਹਾਸ ਦਿਵਾਉਣ ਵਾਸਤੇ ਰੋਸ਼ ਪ੍ਰਗਟ ਕਰਨ ਵਾਸਤੇ ਕਾਲੀਆਂ ਦੇ 17 ਸਜਾਉਣੀਆਂ ਸੋ ਇਸ ਜਿਹੜਾ 75 ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਲੱਗੀਆਂ ਸਨ ਜੋ ਅੱਜ ਵੀ ਮੌਜੂਦ ਹੈ ਉਹ ਗੋਲੀਆਂ ਲੱਗਿਆ ਹੋਇਆ ਸ਼ਹੀਦੀ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹ ਵੀ ਸੰਤਾਂ ਨੂੰ ਦਰਸ਼ਨ ਦੇਦਾਰੇ ਕਰਾਉਣੇ ਨੇ ਤੇ ਉਸ ਦੇ ਨਾਲ ਆ ਜਿਹੜਾ ਸ੍ਰੀ ਅਕਾਲ ਪੁਰਖ ਸਾਹਿਬ ਜਿਹੜਾ ਕੋਪਾ ਟੈਂਕਾਂ ਦੇ ਨਾਲ ਜਿਹੜਾ ਢਾਈ ਢਾਈ ਕਰ ਦਿੱਤਾ ਗਿਆ ਸੀ ਉਹ ਵੀ ਜਿਹੜਾ ਮਾਡਲ ਉਹ ਵੀ ਹਾਲਸੇ ਪੰਥ ਨੂੰ ਦਰਸ਼ਨ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਭਾਏ ਮੰ ਕੀਤਾ ਤਾਂ ਕਿ ਆਪਣਾ ਜਿਹੜਾ ਸਾਕਾ ਆਪਣਾ ਇਤਿਹਾਸ ਸਿੱਖ ਸੰਤਾਂ ਉਹਨੂੰ ਕਿਤੇ ਯਾਦ ਕਰਨ ਅਤੇ ਆਪਣਾ ਇਤਿਹਾਸ ਆਪਣੇ ਆਪ ਦੇ ਵਿੱਚ ਕੰਕਰੀਟ ਕਰਨ ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਜਾਨ ਕੀਤੇ ਬਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਤੇ ਅਮਰ ਸ਼ਹੀਦ ਆਲ ਇੰਡੀਆ ਸਿਕਸਥ ਫੈਡਰੇਸ਼ਨ ਦੇ ਪ੍ਰਧਾਨ ਮਹਾਨ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਜਰਨਲ ਸੁਦੇਸ਼ ਸਿੰਘ ਜੀ ਬਾਬਾ ਧਾਰਾ ਸਿੰਘ ਜੀ ਹੋਰ ਜਿਹੜੀਆਂ ਨਾਮ ਸਿਮਰਨ ਵਾਲੀਆਂ ਆਤਮਾ ਸੰਤ ਪਾਈ ਦਰਬੀਰ ਸਿੰਘ ਜੀ ਉਹਨਾਂ ਨੂੰ ਸਰਦਾ ਸਤਕਾਰ ਕੇਟ ਕਰਦਿਆਂ ਹੋਇਆ ਗੁਰੂ ਖਾਲਸੇ ਨੇ 6 ਜੂਨ ਦਾ ਦਿਹਾੜਾ ਸਰਦਾ ਭਾਵਨਾ ਦੇ ਨਾਲ ਵੱਡੀ ਪੱਧਰ ਤੇ ਇਹਨੂੰ ਮਨਾਉਣ ਦਾ ਯਤਨ ਕਰਨਾ असी तो सारे ही शहीदा प्रणाम करते हुए उन्होंने सुजदा करते हुए श्रद्धांजलि भेट करते हुए हकीकत भेट करते हुए तो असि उन्होंने याद करते वाहगुरु जी का खालसा